ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਹਾੜੀ ਅਤੇ ਮਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈਣ ਦੇ ਕਾਰਨ ਜੇਕਰ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਰਾਵੀ ਦਰਿਆ ਨਾਲ ਲੱਗਦੇ ਸਾਰੇ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਹਨ ਜਿਸ ਕਰਕੇ ਉੱਥੋਂ ਦੇ ਲੋਕਾਂ ਦੀਆਂ ਪਰੇਸ਼ਾਨੀਆਂ ਵਧੀਆਂ ਹਨ ਅਤੇ ਉਹਨਾਂ ਨੂੰ ਖਾਣ ਪੀਣ ਦੇ ਸਮਾਨ ਦੀ ਵੀ ਮੁਸ਼ਕਲ ਆ ਰਹੀ ਹੈ ਇਸੇ ਨੂੰ ਵੇਖਦੇ ਹੋਏ ਸਮੁੱਚੇ ਪੰਜਾਬ ਦੇ ਵਿੱਚੋਂ ਵਕਵਕ ਸੰਸਥਾਵਾ ਵੱਲੋਂ ਉੱਥੇ ਮਦਦ ਭੇਜੀ ਜਾ ਰਹੀ ਹੈ ਇਸੇ ਤਰ੍ਹਾਂ ਬਟਾਲਾ ਦੇ ਨੇੜਲੇ ਪਿੰਡ ਗਿੱਲਾਂਵਾਲੀ ਦੇ ਨੌਜਵਾਨਾਂ ਅਤੇ ਪਿੰਡ ਵਾਸੀਆਂ ਵੱਲੋਂ ਡੇਰਾ ਬਾਬਾ ਨਾਨਕ ਅਤੇ ਹੋਰ ਹੜਪੀਟਤ ਇਲਾਕਿਆਂ ਵਿੱਚ ਰਾਹਤ ਸਮੱਗਰੀ ਭੇਜੀ ਗਈ ਇਸ ਮੌਕੇ ਜਦੋਂ ਗੱਲਬਾਤ ਕੀਤੀ ਗਈ ਤਾਂ ਪਿੰਡ ਦੇ ਸਰਪੰਚ ਅਤੇ ਹੋਰ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਾਸੀਆਂ ਵੱਲੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਉਹਨਾਂ ਕਹਿੰਦੇ ਕਿ ਇਸ ਵਿੱਚ ਖਾਣ ਦਾ ਸਮਾਨ ਪੀਣ ਵਾਸਤੇ ਸ਼ੁੱਧ ਪਾਣੀ ਅਤੇ ਮੱਛਰ ਨੂੰ ਦੂਰ ਕਰਨ ਵਾਸਤੇ ਦਵਾਈਆਂ ਵੀ ਸ਼ਾਮਲ ਹਨ ਉਹਨਾਂ ਕਹਿੰਦੇ ਕਿ ਉਹਨਾਂ ਖੁਦ ਜਾ ਕੇ ਇਹਨਾਂ ਇਲਾਕਿਆਂ ਵਿੱਚ ਵੇਖਿਆ ਹੈ ਕਿ ਲੋਕਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਹੈ ਅਤੇ ਉੱਥੇ ਖਾਣ ਪੀਣ ਦੇ ਸਮਾਨ ਦੇ ਨਾਲ ਨਾਲ ਮੱਛਰ ਜੋ ਪੈਦਾ ਹੋ ਰਿਹਾ ਹੈ ਉਸ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ ਉਹਨਾਂ ਨੇ ਕਿਹਾ ਕਿ ਅੱਗੇ ਵੀ ਉਹਨਾਂ ਦੀ ਇਹ ਸੇਵਾ ਜਿਹੜੀ ਹੈ ਉਹ جاری ਰਹੇਗੀ ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕਰਕੇ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੇ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤੁਹਾਡੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤਰਿੰਕੂ ਆਜ਼ਾਦੀ ਇੱਕ ਖਾਸ ਕੋ ਨਾਮ ਟੋਨੀ ਅਗਸਤੀਨਾ ਪਿੰਡ ਗਿਲਾਂਵਾਲੀ ਦਾ ਮੈਂ ਸਰਪੰਚਾਂ ਜੀ ਸਾਡਾ ਫਿਲਹਾਲ ਸਾਡੀ 크ਿਸਚਨ ਵੈਲਫੇਅਰ ਸੁਸਾਇਟੀ ਵੀ ਹੈ ਔਰ ਉਸ ਤੋਂ ਇਲਾਵਾ ਸਾਡੇ ਪਿੰਡ ਦੇ ਸਾਰੇ ਨੌਜਵਾਨ ਯੂਥ ਜਿਹੜਾ ਵਾ ਉਹ ਇਕੱਠਾ ਹੋ ਕੇ ਅਸੀਂ ਜਾ ਰਹੇ ਹਾਂ ਕਾਫੀ ਦਿਨਾਂ ਤੋਂ ਅਸੀਂ ਵੇਖ ਰਹੇ ਸੀ ਕਿ ਹੜਾ ਹੜ ਦੇ ਕਾਰਨ ਬਹੁਤ ਹਾਲਾਤ ਜਿਹੜੇ ਸੀ ਖਰਾਬ ਹੋ ਚੁੱਕੇ ਨੇ ਤੇ ਅਸੀਂ ਪਰਸਨਲੀ ਵੀ ਵਿਜ਼ਿਟ ਕਰਕੇ ਆਏ ਆਂ ਤੇ ਵਿਜ਼ਿਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਲੋਕਾਂ ਦੇ ਹਾਲਾਤ ਬਹੁਤ ਮੰਦੇ ਨੇ ਤੇ ਸਾਡੇ ਸਾਰੇ ਭਰਾਵਾਂ ਨੇ ਇਹ ਸਹਿਯੋਗ ਦਿੱਤਾ ਵਾ ਚਾਹੁੰਦੇ ਨੇ ਕਿ ਅਸੀਂ ਸਾਰੇ ਰਲ ਕੇ ਹੈਲਪ ਕਰ ਸਕੀਏ ਪੈਸਾ ਸਾਰਾ ਸਾਡੇ ਜੀ ਸਾਡੇ ਪਿੰਡ ਦੇ ਲੋਕਾਂ ਨੇ ਇਕੱਠਾ ਕੀਤਾ ਮੁੰਡਿਆਂ ਨੇ ਨੌਜਵਾਨ ਮੁੰਡਿਆਂ ਨੇ ਇਕੱਠਾ ਕੀਤਾ ਜੇ ਔਰ ਜਿੰਨੇ ਵੀ ਐਨ ਆਰ ਆਈ ਭਰਾ ਦੋਸਤ ਯਾਰ ਦੋਸਤ ਨੇ ਭਰਾਵਾਂ ਨੇ ਉਹਨਾਂ ਸਾਰਿਆਂ ਨੇ ਆਪਣੇ ਵੱਲੋਂ ਯੋਗਦਾਨ ਪਾਇਆ ਵਾ ਔਰ ਇਹ ਯੋਗਦਾਨ ਅਸੀਂ ਇਸ ਕਰਕੇ ਪਾ ਰਹੇ ਆਂ ਵੀ ਜਿੰਨੀ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਸੇਵਾ ਹੋ ਸਕਦੀ ਹੈ ਜਾਂ ਹੜ੍ਹਾਂ ਨਾਲ ਪ੍ਰਭਾਵਿਤ ਲੋਕਾਂ ਉਹਨਾਂ ਦੀ ਸੇਵਾ ਕਰੀਏ ਅਸੀਂ ਉੱਥੇ ਗਏ ਆ ਜੀ ਮੈਂ ਵਿਜ਼ਿਟ ਕਰਕੇ ਆ ਪਸਨਲੀ ਮੈਂ ਵਿਜ਼ਿਟ ਕੀਤਾ ਵਾ ਤੇ ਮੈਂ ਵੇਖਿਆ ਵਾ ਵੀ ਉੱਥੇ ਹੜ੍ਹ ਦੇ ਕਾਰਨ ਲੋਕਾਂ ਦੇ ਸਮਾਨ ਸਾਰਾ ਖਰਾਬ ਹੋ ਚੁੱਕਿਆ ਵਾ ਬਹੁਤ ਸਾਰੀ ਪ੍ਰੋਬਲਮ ਖਾਣ ਵਾਲੇ ਖਾਣੇ ਦੀ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ ਉਸ ਤੋਂ ਇਲਾਵਾ ਸੀ ਵੇਖਿਆ ਕਿ ਮੱਛਰ ਦੇ ਬੜਾ ਜੜਾ ਯੋਰ ਹੈ ਕਿਉਂਕਿ ਪਾਣੀ ਉੱਥੇ ਖੜਾ ਹੋਇਆ ਹੋਆ ਉਹਦਾ ਕਰਕੇ ਮੈਡੀਸਿਨ ਦੀ ਵੀ ਬੜੀ ਪ੍ਰੋਬਲਮ ਆ ਔਰ ਮੱਛਰ ਦੇ ਨਾਲ ਹੋਰ ਵੀ ਕਈ ਬਿਮਾਰੀਆਂ ਦੀ ਪ੍ਰੋਬਲਮ ਆ ਰਹੀ ਹੈ ਇਸ ਕਰਕੇ ਅਸੀਂ ਅੱਜ ਸੋਚਿਆ ਵਾ ਕਿ ਨਾਲ ਨਾਲ ਖਾਣਾ ਪਾਣੀ ਵੀ ਲੈ ਕੇ ਜਾਵਾਂਗੇ ਨਾਲ ਕੁਝ ਮੈਡੀਸਿਨ ਜਿਦਾ ਆਡੋਮੋਸ ਵਗੈਰਾ ਲੈ ਕੇ ਚੱਲੇ ਆ ਤਾਂ ਕਿ ਲੋਕ ਉਹ ਜਿਹੜੀ ਉਹਨੂੰ ਇਸਤੇਮਾਲ ਕਰ ਸਕਾ ਜੇ ਫਿਲਹਾਲ ਅਸੀਂ ਸਾਡਾ ਪਹਿਲਾ ਦਿਨ ਜੇ ਅਸੀਂ ਉਸ ਤੋਂ ਪਹਿਲਾਂ ਆਪਾਂ ਗਏ ਆ ਪਰ ਪਿੰਡ ਲੈਵਲ ਤੇ ਨਹੀਂ ਗਏ ਉਸ ਤੋਂ ਇਲਾਵਾ ਪਹਿਲਾਂ ਆਪਾਂ ਦੂਸਰੀਆਂ ਸੰਸਥਾਵਾਂ ਦੇ ਨਾਲ ਜਾ ਕੇ ਵੇਖਿਆ ਹਾਲਾਤ ਵੇਖੇ ਮੌਕੇ ਨੂੰ ਵੇਖਿਆ ਵਾ ਅੱਜ ਸਾਡੇ ਪਿੰਡ ਦੇ ਆਪਣੇ ਸਾਰੇ ਨੌਜਵਾਨ ਮੁੰਡਿਆਂ ਨੇ ਇਹ ਯੋਗਦਾਨ ਦਿੱਤਾ ਵਾ ਔਰ ਇਹਨਾਂ ਨੇ ਇੱਕ ਉਪਰਾਲਾ ਸ਼ੁਰੂ ਕੀਤਾ ਵਾ ਕਿ ਅਸੀਂ ਵਾਅਦੇ ਤੋਂ ਵੱਧ ਯੋਗਦਾਨ ਪਾਈਏ ਅਸੀਂ ਅੱਜ ਪਾਣੀ ਲੈ ਕੇ ਜਾ ਰਹੇ ਹਾਂ ਜੀ ਬ੍ਰੈਡ ਲੈ ਕੇ ਜਾ ਰਹੇ ਹਾਂ ਬਿਸਕੁਟ ਲੈ ਕੇ ਜਾ ਰਹੇ ਹਾਂ ਔਰ ਉਡੋਮੋਸੀ ਲੈ ਕੇ ਜਾ ਰਹੇ ਹਾਂ ਉਸ ਪਿਆਰਮਸੀ ਮੇਂ ਬੋਲਨਾ ਪਿੰਡ ਗਿੱਲਾਂ ਵਾਲੀ ਕਿਲੇ ਤੋਂ ਅਸੀਂ ਜਿਹੜੇ ਹਾਰਪੜ ਬਾਬਤ ਇਲਾਕੇ ਨੇ ਭੈਣ ਭਰਾ ਨੇ ਜਿਹੜੇ ਬਹੁਤ ਸਮਾਨ ਡੰਗਰ ਬਹੁਤ ਖਲਾਤ ਮਾੜੇ ਨੇ ਇਹਨਾਂ ਨੂੰ ਮੁੱਕ ਰੱਖਦੇ ਹੋਏ ਸਾਡੇ ਦੋਹਾਂ ਪਿੰਡਾਂ ਦੇ ਨੌਜਵਾਨਾਂ ਨੇ ਬੜੀ ਵਧੀਆ ਸੋਚ ਸੋਚੀ ਆ ਕਿ ਇਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਬਹੁਤ ਕਈ ਦਿਨਾਂ ਤੋਂ ਭੁੱਖੇ ਨੇ ਇਹਨਾਂ ਨੂੰ ਕੁਝ ਨਾ ਕੁਝ ਦਿੱਤਾ ਜਾਵੇ ਕਿਉਂਕਿ ਬਾਈਬਲ ਦੇ ਵਿੱਚ ਵੀ ਲਿਖਿਆ ਵਾ ਇਹ ਜਿਹੜਾ ਭੁੱਖਾ ਹੈ ਉਹਨੂੰ ਰੋਟੀ ਦਿਓ ਇਹ ਸਾਡੇ ਨੌਜਵਾਨਾਂ ਦੀ ਜਿਹੜੀ ਸੋਚ ਹੈ ਦੋਹਾਂ ਪਿੰਡਾਂ ਦੀ ਬੜੀ ਵਧੀਆ ਵਾ ਜਿਹੜੇ ਕ੍ਰਿਸਚੀਅਨ ਨਹੀਂ ਦੂਜੀ ਭਰਾਦਰੀ ਦੇ ਵੀ ਨੌਜਵਾਨ ਰਲ ਕੇ ਇਹ ਅਪਰਾਲਾ ਕੀਤਾ ਵਾ ਔਰ ਅਸੀਂ ਇਹ ਅਪਰਾਲਾ ਇਸ ਲਈ ਕਰ ਰਹੇ ਆ ਕਿ ਉਹਨਾਂ ਦੀ ਮਦਦ ਹੋ ਸਕੇ ਮੈਂ ਚਰਚ ਵਿੱਚ ਰੋਜ਼ ਇਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਵੀ ਕਰ ਰਿਹਾ ਮਾਂ ਦੁਆ ਵੀ ਕਰ ਰਿਹਾ ਮਾਂ ਔਰ ਅੱਜ ਅਸੀਂ ਇਹ ਨੌਜਵਾਨਾਂ ਵੱਲੋਂ ਜੋ ਰਾਸ਼ਨ ਤਿਆਰ ਕੀਤਾ ਗਿਆ ਸਮਾਨ ਤਿਆਰ ਕੀਤਾ ਗਿਆ ਉਹਨੂੰ ਲੈ ਕੇ ਜਾ ਰਹੇ ਹਾਂ ਉਹਤ ਵਧੀਆ ਕਿਉਂਕਿ ਪੰਜ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਕਿ ਅਸੀਂ ਸਾਰੀਆਂ ਕੌਮਾਂ ਸਾਰੀ ਬਰਾਦਰੀ ਇਕੱਠੇ ਹੋ ਕੇ ਸਾਨੂੰ ਸਾਰਿਆਂ ਨੂੰ ਸਹਾਇਕ ਦੇਣਾ ਚਾਹੀਦਾ ਸਾਡੀ ਸਿੱਖਿਆ ਸਾਡਾ ਸਮਾਜ ਸਾਡਾ ਪੰਜਾਬ ਸਾਡੀ ਸਿੱਖਿਆ ਜਿਹੜੀ ਆ ਉਹੀ ਦੱਸਦੀ ਆ ਕਿ ਅਸੀਂ ਇੱਕ ਹੋ ਕੇ ਹਰ ਕਿਸ ਦੀ ਮਦਦ ਕਰ ਸਕੀ ਹਾਂ ਦੂਸਰੇ ਲੋਕ ਵੀ ਨੇ ਮੇਰੇ ਭਰਾ ਨੇ ਅਚਾ ਜਿਨ੍ਹਾਂ ਦੇ ਮਨ ਵਿੱਚ ਆਇਆ ਵਾ ਕਿ ਚਾਹ ਜਿਹੜੀ ਆ ਸੇਵਾ ਕਰ ਰਹੇ ਨੇ ਇਹ ਬਰਾਦਰੀ ਦੂਸਰੀ ਹੈ ਫਿਰ ਵੀ ਲੈ ਕੇ ਆਏ ਨੇ ਬਾਕੀ ਦੂਜੀ ਬਰਾਦਰੀ ਵੀ ਸਾਡੇ ਮੇਲ ਮਲਾਪ ਕਰਕੇ ਅਸੀਂ ਇਹ ਕੰਮ ਕਰੀ ਨਾ ਅੱਜ ਨਹੀਂ ਹੋਰ ਵੀ ਲੋੜ ਪਈ ਤੇ ਵੱਧ ਤੋਂ ਵੱਧ ਅਸੀਂ ਸਾਰੇ ਦੋਹਾਂ ਨਗਰਾਂ ਵਾਲੋਂ ਇਕੱਠੇ ਹੋ ਕੇ ਹੋਰ ਵੀ ਮਦਦ ਕਰਨ ਦੀ ਉਪਰਾਲਾ ਕਰਾਂਗੇ